ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਲੋਕਾਂ ਦੀ ਜਿੱਤ ਕਹੀਏ ਜਾਂ ਸਰਕਾਰ ਦੀ ਹਾਰ ਕਹੀਏ ਭਾਨਾ ਸਿੱਧੂ ਦੇ ਮਾਮਲੇ ਦੇ ਵਿੱਚ, ਪੋਲੀਟੀਕਲ ਪਾਰਟੀਆਂ ਜਿਹੜੀਆਂ ਨੇ ਉਹ ਵੀ ਸੋਚਣ ਲਈ ਮਜਬੂਰ ਨੇ ਕਿ ਲੋਕ ਹੁਣ ਆਪਣੇ ਆਪ ਹੀ ਇਨਸਾਫ ਵੱਲ ਨੂੰ ਵੱਧ ਰਹੇ ਨੇ। ਪਿਆਰੇ ਦਰਸ਼ਕੋ, ਅੱਜ ਇਹ ਤੇ ਗੱਲ ਕਰਦੇ ਹਾਂ ਇਸ ਵਿਸ਼ੇ ਤੇ, ਲੇਕਿਨ ਉਸ ਤੋਂ ਪਹਿਲਾਂ ਫਿਰ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਕਿ ਜੇ ਅਜੇ ਤੱਕ ਤੁਸੀਂ ਨਹੀਂ ਇਸ ਚੈਨਲ ਨੂੰ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਕਰ ਲਵੋ। ਹੁਣ ਮੈਂ ਜਿਹੜੀ ਗੱਲ ਕਹੀ ਸੀ ਕਿ ਇਹ ਲੋਕਾਂ ਦੀ ਜਿੱਤ ਹੈ, ਇਹਦੇ 'ਚ ਕੋਈ ਦੋ ਰਾਵਾ ਨਹੀਂ। ਲੋਕ ਇਕੱਠੇ ਹੋਏ ਤੇ ਉਹਨਾਂ ਨੇ ਇਹ ਜਿੱਤ ਹਾਸਲ ਕੀਤੀ ਤੇ ਸਰਕਾਰ ਨੂੰ ਯੂ ਟਰਨ ਲੈਣਾ ਪਿਆ। ਇਸ ਨੂੰ ਇਸ ਤਰ੍ਹਾਂ ਸਮਝ ਲਈਏ, ਖਾਸ ਤੌਰ ਤੇ ਉਹ ਦਰਸ਼ਕ ਜਿਨ੍ਹਾਂ ਨੇ ਅਜੇ ਤੱਕ ਇਸ ਮਸਲੇ ਨੂੰ ਨਹੀਂ ਸਮਝਿਆ। ਦੇਖੋ, ਮਸਲਾ ਤਾਂ ਇਹ ਹੈ ਕਿ ਜਿਹੜੀ ਸਾਡੀ ਨੌਜਵਾਨੀ ਹੈ ਨਾ, ਉਹ ਪੰਜਾਬ 'ਚ ਹੁਣ ਰਹਿਣਾ ਨਹੀਂ ਚਾਹੁੰਦੀ, ਰੋਕਣ ਦੇ ਬਾਵਜੂਦ ਨਹੀਂ ਰਹਿਣਾ ਚਾਹੁੰਦੀ। ਕਾਰਨ ਬੜਾ ਸਪਸ਼ਟ ਹੈ, ਬੇਰੁਜ਼ਗਾਰੀ ਬਹੁਤ ਹੈ। ਕਾਰਨ ਬੜਾ ਸਪਸ਼ਟ ਹੈ ਕਿ ਜਿੰਨੀ ਉਹਨਾਂ ਦੀ ਕੁਆਲੀਫਿਕੇਸ਼ਨ ਹੈ ਉਹਦੇ ਮੁਤਾਬਕ ਉਹਨਾਂ ਨੂੰ ਨੌਕਰੀਆਂ ਮਿਲਦੀਆਂ ਨਹੀਂ। ਕਾਰਨ ਇੱਕ ਹੋਰ ਵੀ ਹੈ ਕਿ ਇੱਥੇ ਦਾ ਜਿਹੜਾ ਸਿਸਟਮ ਉਹਨਾਂ ਨੂੰ ਸਮਝ ਆ ਗਿਆ ਕਿ ਇੰਨੇ ਕਰਪਟ ਸਿਸਟਮ 'ਚ ਸਾਰੀ ਉਮਰ ਅਸੀਂ ਕਿਵੇਂ ਕੱਟਾਂਗੇ, ਸਾਡੇ ਬਜ਼ੁਰਗਾਂ ਨੇ ਤਾਂ ਜਿਵੇਂ ਕੱਟ ਲਈ ਕੱਟ ਲਈ। ਬਾਕੀ ਹੋਰ ਵੀ ਕਾਰਨ ਨੇ, ਦੇਖਾ ਦੇਖੀ ਹੈ, ਉੱਥੇ ਆਜ਼ਾਦੀ ਹੈ, ਉੱਥੇ ਪੈਸਾ ਹੈ, ਜੋ ਜਿਵੇਂ ਮਰਜ਼ੀ ਤੁਸੀਂ, ਅੱਜ ਸਾਡਾ ਮਸਲਾ ਉਹ ਨਹੀਂ ਹੈ। ਵੈਸੇ ਅਸੀਂ ਉਹਨਾਂ ਨੂੰ ਬੜੀ ਕੋਸ਼ਿਸ਼ ਕੀਤੀ ਰੋਕ ਲੈ, ਆਪਦੇ ਘਰ 'ਚ ਨਹੀਂ ਰੋਕ ਸਕਦੇ। ਮੇਰਾ ਬੇਟਾ ਉਹ ਜਰਨਲਿਜ਼ਮ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਦਾ ਗੋਲਡ ਮੈਡਲਿਸਟ ਹੈ, ਟਾਈਮਜ਼ ਆਫ ਇੰਡੀਆ 'ਚ ਕੰਮ ਕਰਦਾ ਸੀ। ਤੇ ਮੈਂ ਉਹਨੂੰ ਕਿਹਾ ਤੂੰ ਕੈਨੇਡਾ ਕਿਉਂ ਚੱਲਿਆ? ਕਹਿੰਦਾ ਇੱਥੇ ਹੈ ਕੀ, ਦੱਸੋ ਤੁਸੀਂ। ਜੇ ਕਹਿੰਦਾ ਮੈਂ ਚਲੋ ਪੜ੍ਹਾਉਣ ਵੀ ਲੱਗ ਜਾਂ ਤਾਂ ਮਿਲੂ ਕੀ? ਕਹਿੰਦੇ ਹੁਣ ਅਸੀਂ ਅਠਾਰਾਂ ਵੀਹ ਹਜ਼ਾਰ ਤੇ ਉਮਰ ਗੁਜ਼ਾਰਾਂਗੇ, ਮਤਲਬ ਕੁਆਲੀਫਿਕੇਸ਼ਨ ਦੇ ਮੁਤਾਬਕ ਨਹੀਂ ਮਿਲਦਾ। ਸੋ ਇਹ ਲੋਕ ਸਾਡੇ ਬੱਚੇ ਜਿਹੜੇ ਨੇ ਉਹ ਜਾਣਾ ਚਾਹੁੰਦੇ ਨੇ ਬਾਹਰ, ਤੇ ਉਹਨਾਂ ਲਈ ਫਿਰ ਏਜੰਟ ਨੇ ਜਿਹੜੇ ਤਾਂ ਸਿਆਣੇ ਨੇ, ਬਹੁਤ ਵਾਰ ਅਸੀਂ ਕਹਿੰਦੇ ਕਿ ਤੁਸੀਂ ਸਿੱਧੀ ਵੈਬਸਾਈਟ ਖੋਲ੍ਹੋ ਤੇ ਉਹਦੇ ਮੁਤਾਬਕ ਕਰੋ, ਪਰ ਨਹੀਂ, ਵੱਡੀ ਗਿਣਤੀ 'ਚ ਬੱਚਿਆਂ ਦੇ ਮਾਪੇ ਅਨਪੜ੍ਹ ਨੇ।
ਉਹ ਫਿਰ ਏਜੰਟਾਂ ਦੇ ਧੱਕੇ ਚੜ੍ਹ ਜਾਂਦੇ ਨੇ। ਅਸੀਂ ਕਹਿੰਦੇ ਕਿ ਜਾਂਦੇ ਆਪ ਹੀ ਨੇ ਏਜੰਟਾਂ ਕੋਲ, ਲੇਕਿਨ ਏਜੰਟ ਸੁਪਨੇ ਤਾਂ ਦਿਖਾਉਂਦੇ ਨੇ ਨਾ। ਏਜੰਟਾਂ ਦਾ ਏਜੰਟ ਕਹਿਣਗੇ ਜੀ, ਉਹ ਵੀ ਇਹ ਕਹਿੰਦੇ ਨੇ ਅਸੀਂ ਆਪ ਥੋੜ੍ਹੀ, ਸਾਡੇ ਕੋਲ ਆਉਣੇ ਆ ਤੁਸੀਂ। ਮੈਨੂੰ ਇੱਕ ਏਜੰਟ ਕਹਿੰਦਾ, ਉਹ ਮੈਂ ਕਿਹਾ ਬਿਲਕੁਲ ਆਉਣੇ ਆ, ਪਰ ਉਹਨਾਂ ਨੂੰ ਹਕੀਕਤ ਨਹੀਂ ਦੱਸਦੇ ਤੁਸੀਂ। ਐਡ ਤਾਂ ਇਹ ਦਿੰਦੇ ਹੋ ਕਿ ਜੀ ਪੈਸਾ ਵੀਜ਼ਾ ਲੱਗਣ ਤੋਂ ਬਾਅਦ, ਐਡ ਤਾਂ ਤੁਹਾਡੇ ਆਹ ਡੰਕ ਡੰਕੀ ਵਾਲਿਆਂ ਨੂੰ ਤੁਹਾਡੇ ਕਿਵੇਂ ਨਹੀਂ, ਤੁਸੀਂ ਨਜਾਇਜ਼ ਤਾਂ ਤੁਸੀਂ ਕਰਾਉਣੇ ਹੋ, ਬੱਚਿਆਂ ਨੂੰ ਨਜਾਇਜ਼ ਤਰੀਕੇ ਨਾਲ ਭੇਜਣ ਦਾ, ਜਾਅਲੀ ਪਾਸਪੋਰਟ ਬਣਾਉਂਦਾ, ਇਹ ਕੌਣ ਕਰਦਾ? ਗੈਰ ਕਾਨੂੰਨੀ ਕੰਮ ਕਰਦੇ ਮੈਂ ਤੁਸੀਂ। ਚਲੋ ਖੈਰ, ਹੁਣ ਇਸ ਕੰਮ ਦੇ ਵਿੱਚ ਭਾਨਾ ਸਿੱਧੂ ਨੇ ਇਹ ਸ਼ੁਰੂ ਕਰ ਲਿਆ, ਕੋਟ ਦੁੰਨੇ ਵਾਲੇ ਭਾਨਾ ਸਿੱਧੂ ਨੇ, ਕਿ ਵੀ ਜੇ ਕਿਸੇ ਨੇ ਫਸ ਗਿਆ ਪੈਸਾ ਉਹਦਾ ਤਾਂ ਪੈਸਾ ਦਵਾਉਣਾ ਆ। ਸੋਸ਼ਲ ਮੀਡੀਆ, ਲੋਕ ਬੈਠੇ ਹੁੰਦੇ ਨੇ ਤੇ ਭਾਨਾ ਸਿੱਧੂ ਫੋਨ ਕਰਦਾ ਏਜੰਟ ਨੂੰ ਵੀ ਤੂੰ ਇਹਦਾ ਪੈਸਾ ਵਾਪਸ ਕਰ ਦੇ, ਤੂੰ ਕੰਮ ਨਹੀਂ ਕੀਤਾ, ਇਹਦੇ ਪਾਸਪੋਰਟ ਵਾਪਸ ਕਰ ਦੇ। ਹਾਂ, ਬੋਲਦਾ ਕੱਬਾ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ, ਪਰ ਹੁਣ ਮੈਨੂੰ ਦੱਸੋ ਪਿਆਰ ਨਾਲ ਕੋਈ ਮੰਨਦਾ? ਜਿਹੜੇ ਬੰਦੇ ਨਾਲ ਗੱਲ ਕਰਨੀ ਹੈ ਪਿਆਰ ਨਾਲ ਤਾਂ ਕੋਈ ਨਹੀਂ ਸੁਣਦਾ, ਤੇ ਫਿਰ ਉਹ ਇਹੀ ਕਹਿਣਾ ਪੈਂਦਾ ਵੀ ਤੂੰ ਕਰਦਾ ਕਿ ਨਹੀਂ, ਤੇਰੇ ਆ ਕੇ ਧਰਨਾ ਦੇਈਏ, ਤੇ ਉਹ ਇਹੀ ਕਹਿੰਦਾ। ਤੋ ਇਹ ਬਹੁਤ ਸਾਰੇ ਲੋਕ ਜਾਂਦੇ ਨੇ। ਤੇ ਹੁਣ ਇੱਕ ਸਵਾਲ ਹੋਰ ਉੱਠਦਾ ਵੀ ਲੋਕ ਕਿਉਂ ਜਾਂਦੇ ਨੇ? ਉਹ ਭਾਈ ਜੇ ਲੋਕਾਂ ਨੂੰ ਉੱਥੋਂ ਰਾਹਤ, ਜੇ ਪੁਲਿਸ ਇਹੀ ਕੰਮ ਕਰਦੀ ਤਾਂ ਲੋਕ ਸਿੱਧੂ ਕੋਲ ਕਿਉਂ ਜਾਂਦੇ? ਭਾਨੇ ਕੋਲ ਤਾਂ ਹੀ ਜਾਂਦੇ ਨੇ ਵੀ ਪੁਲਿਸ ਨਹੀਂ ਸੁਣਦੀ, ਸਰਕਾਰਾਂ ਨਹੀਂ ਸੁਣਦੀਆਂ, ਸਿਸਟਮ ਨਹੀਂ ਸਾਡਾ ਇਹ ਕੰਮ ਕਰਦਾ, ਤੇ ਇਸ ਕਰਕੇ ਜਿਹੜਾ ਹੈ ਲੋਕ ਉੱਥੇ ਜਾਂਦੇ ਨੇ। ਤੇ ਜੇ ਸਿੱਧੀ ਉਂਗਲ ਨਾਲ ਹੀ ਘਿਓ ਨਿਕਲਦਾ, ਟੇਢੀ ਨਾਲ ਤਾਂ ਨਿਕਲਦਾ ਹੈ ਕੁਛ ਤਾਂ। ਅਗਲਾ ਕਹਿੰਦਾ ਮੇਰੇ ਜੇ ਮੈਂ ਜਾ ਨਹੀਂ ਸਕਿਆ, ਘੱਟੋ ਘੱਟ ਪੈਸਾ ਤਾਂ ਥੋੜ੍ਹਾ ਬਹੁਤਾ ਆਵੇ, ਕੰਮ ਵਾਪਸ ਤਾਂ ਕਰੇ। ਮੈਂ ਜ਼ਮੀਨ ਵੇਚ ਕੇ ਪੈਸਾ ਦਿੱਤਾ, ਮੈਂ ਆਪਦੀ ਮਿਹਨਤ ਦਾ ਪੈਸਾ ਦਿੱਤਾ, ਲੋਕ ਇਹ ਕਹਿੰਦੇ ਨੇ। ਉਹ ਇਹ ਇਹ ਹਮੇਸ਼ਾ ਹੁੰਦਾ ਹੈ, ਇਹ ਸਾਡੇ ਸਮਾਜ ਦੇ ਵਿੱਚ ਇਸ ਤਰ੍ਹਾਂ ਦੇ ਲੋਕ ਹੁੰਦੇ ਰਹੇ ਨੇ, ਤੁਸੀਂ ਪੁਰਾਣੇ ਸਮੇਂ ਤੋਂ ਹੁੰਦੇ ਨੇ। ਮੈਂ ਨਹੀਂ ਰੋਬਿਨ ਹੁੱਡ ਦੀ ਕਹਾਣੀ ਤੁਹਾਨੂੰ ਦੱਸਣੀ, ਚਲੋ ਖੈਰ। ਇਹ ਉਹ ਹੁਣ ਇੱਕ ਏਜੰਟ ਹੈ ਕੁੜੀ ਇੰਦਰਜੀਤ ਕੌਰ, ਜਦੋਂ ਕਿਤੇ ਇਹਨੇ ਕਿਹਾ, ਉਹਨੇ ਰਿਕਾਰਡ ਕਰ ਲਿਆ, ਇਹਨੇ ਕਿਹਾ ਹੋਊਗਾ ਵੀ ਤੂੰ ਪੈਸੇ ਵਾਪਸ ਕਰ ਦੇ ਕਿ ਨਹੀਂ ਧਰਨਾ ਲਾਈਏ, ਤੇ ਉਹਨੇ ਇਹਦੀ ਰਿਕਾਰਡਿੰਗ ਕਰ ਲਈ, ਜਿਹਤੋਂ ਇਹ ਮਾੜਾ ਮੋਟਾ ਸਿੱਧ ਹੁੰਦਾ ਵੀ ਇਹਨੇ ਉਹਨਾਂ ਨੇ ਇਹ ਕਹਿ ਕੇ ਬਲੈਕਮੇਲਿੰਗ ਕਰਦਾ, ਬੋਲਦਾ ਮਤਲਬ ਸਭ ਦੇ ਖਿਲਾਫ ਹੀ ਸੀ। ਤੇ ਉਹ ਕਹਿੰਦਾ ਜੱਜ ਕਹਦੇ ਜਿਹੜੇ ਮਾਨ ਨੂੰ ਕਹਿਣਾ, ਇਸ ਤਰ੍ਹਾਂ ਦੀ ਗੱਲ ਮੈਂ ਸੁਣੀ ਸੀ ਇਹਦੀ ਰਿਕਾਰਡਿੰਗ। ਚਲੋ, ਤੇ ਉਹ ਕੇਸ ਹੋ ਗਿਆ, ਇੱਕ ਕੇਸ ਹੋਇਆ ਚ ਜ਼ਮਾਨਤ ਹੋਈ, ਦੂਜਾ ਹੋ ਗਿਆ, ਤੀਜਾ ਹੋ ਗਿਆ, ਚਾ ਚੌਥਾ ਕੇਸ ਮੋਹਾਲੀ ਚ। ਹੁਣ ਇਹਦੇ ਲਈ ਲੋਕ ਹੋਏ ਇਕੱਠੇ, ਉਹ ਲੋਕ ਵੀ ਜਿਨ੍ਹਾਂ ਦਾ ਪੈਸਾ ਵਾਪਸ ਹੋਇਆ, ਇਹ ਲੋਕ ਵੀ ਜਿਹੜੇ ਬੇਇਨਸਾਫੀ ਦੇ ਖਿਲਾਫ ਨੇ। ਖਾਸ ਤੌਰ ਤੇ ਇਹਨੂੰ ਆਰਗੇਨਾਈਜ਼ ਕੀਤਾ ਲੱਖਾ ਸਿਧਾਣਾ ਨੇ, ਉਹ ਖੁਦ ਵੀ ਭਾਵੇਂ ਉਹਦੀ ਬੈਕਗ੍ਰਾਉਂਡ ਜੋ ਮਰਜ਼ੀ ਹੋਵੇ। ਅੱਜ ਕੱਲ੍ਹ ਉਹ ਇੱਧਰ ਲੱਗਿਆ ਨਸ਼ਿਆਂ ਦੇ ਖਿਲਾਫ, ਪੰਜਾਬੀ ਦੇ ਹੱਕ 'ਚ ਇੱਧਰ ਲੱਗਿਆ ਹੋਇਆ। ਲੋ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਲੋਕ ਇਕੱਠੇ ਹੋਏ, ਪੋਲੀਟੀਕਲ ਲੋਕ ਵੀ ਆਉਣ ਲੱਗੇ, ਧਰਨੇ ਲੱਗੇ। ਤੇ ਕੱਲ੍ਹ ਵਾਲਾ ਧਰਨਾ ਤਾਂ ਹੈ ਹੀ ਬਹੁਤ ਜਿਹੜਾ ਵੱਡਾ ਸੀ, ਮਤਲਬ ਲੋਕਾਂ ਨੂੰ ਘਰੋਂ ਤੁਸੀਂ ਜਾਣ ਨਹੀਂ ਦੇਣਾ। ਬਹੁਤ ਸਾਰੇ ਕਿਸਾਨ ਲੀਡਰਾਂ ਨੂੰ, ਪੰਦਰਾਂ ਕਿਸਾਨ ਜਥੇਬੰਦੀਆਂ ਸੀ ਇਹਨਾਂ ਦੇ ਹੱਕ ਚ ਆਈਆਂ, ਉਹਨਾਂ ਦੇ ਕਈਆਂ ਦੇ ਲੀਡਰਾਂ ਨੂੰ ਘਰ 'ਚ ਬਿਠਾ ਲਿਆ। ਮੈਂ ਉਹ ਰੁਲਦੂ ਸਿੰਘ ਮਾਨ ਸਾਹਿਬ ਬੈਠਾ ਸੀ, ਆਲੇ ਦੁਆਲੇ ਪੁਲਿਸ ਖੜੀ ਹੈ, ਕੁਰਸੀ ਤੇ ਬੈਠਾ। ਚੰਨੀ ਇਹ ਦਾਅਵਾ ਕਰਦਾ, ਉਹ ਵੀ ਫੋਟੋ ਖਿਚਾ ਰਿਹਾ, ਕਹਿੰਦਾ ਜੀ ਮੈਨੂੰ ਨਹੀਂ ਜਾਣ ਦਿੱਤਾ। ਉਦੋਂ ਪਹਿਲਾਂ ਮੈਂ ਦੇਖਿਆ ਕਿਲ੍ਹਾ ਫਤਿਹਗੜ੍ਹ ਸਾਹਿਬ, ਸਿਮਰਨਜੀਤ ਸਿੰਘ ਮਾਨ, ਉਹ ਤਾਂ ਐਮਪੀ ਹੈ, ਉਹਨੂੰ ਘਰੇ ਘਰ ਅਰੈਸਟ ਕਰ ਲਿਆ। ਇਹੀ ਤਾਂ ਮੈਂ ਕਿਹਾ ਵੀ ਇੱਕ ਪਾਸੇ ਤਾਂ ਤੁਸੀਂ ਕੇਜਰੀਵਾਲ ਸਾਹਿਬ ਇਹ ਕਹਿੰਦੇ ਜੀ ਜਦੋਂ ਅਸੀਂ ਬੀਜੇਪੀ ਦੇ ਬਾਹਰ ਧਰਨਾ ਕਰਨਾ ਸੀ ਦਫ਼ਤਰ ਦੇ ਬਾਹਰ, ਸਾਡੇ ਐਮਐਲਏ ਨੂੰ ਰੋਕਿਆ ਜਾ ਰਿਹਾ, ਲੋਕਤੰਤਰ ਦਾ ਘਾਣ ਹੈ। ਉਹ ਭਾਈ ਤੁਸੀਂ ਐਮਪੀ ਨੂੰ ਰੋਕ ਰਹੇ ਹੋ, ਲੋਕਤੰਤਰ ਦਾ ਘਾਣ ਨਹੀਂ ਹੈ। ਤੇ ਉਹ ਕਰ ਲਿਆ। ਤੋ ਉਹ ਜਦੋਂ ਇਹ ਇਸ ਦੇ ਬਾਵਜੂਦ ਇਕੱਠ ਇੰਨਾ ਹੋ ਗਿਆ, ਬੈਰੀਕੇਡ ਲਾ ਤੇ ਬੜਾ ਕੁਝ ਹੋਇਆ। ਕਿਸਾਨਾਂ ਦੀ ਹੁਣ ਟ੍ਰੇਨਿੰਗ ਹੋ ਚੁੱਕੀ ਹੈ। ਇਹ ਜਿਹੜਾ ਕੁੰਡਲੀ ਬਾਰਡਰ ਹੈ ਜਾਂ ਦਿੱਲੀ 'ਚ ਜਿਵੇਂ ਕਿਸਾਨ ਇਕੱਠੇ ਹੋਏ ਸੀ ਨਾ, ਉਹ ਤੇ ਕਿਸਮ ਦੇ ਉਹਨਾਂ ਦੀ ਟ੍ਰੇਨਿੰਗ ਸੈਂਟਰ ਸੀ, ਉਹ ਤਾਂ ਯੂਨੀਵਰਸਿਟੀਆਂ ਸੀ, ਉੱਥੋਂ ਟ੍ਰੇਨਡ ਹੋ ਕੇ ਆ ਗਏ। ਉਹਨਾਂ ਨੇ ਉਵੇਂ ਤੋੜ ਤੇ ਤੇ ਚਲੋ ਜੀ ਸੜਕਾਂ ਜਾਮ ਹੋ ਗਈਆਂ, ਕਈ ਥਾਂ ਤੇ ਹੋਈਆਂ, ਇਕੱਲੇ ਇੱਥੇ ਨਹੀਂ, ਟੋਲ ਪਲਾਜ਼ਾ ਤੇ ਬੈਠ ਗਏ ਕਿਸਾਨ। ਤੇ ਸਰਕਾਰ ਨੂੰ ਜਦੋਂ ਲੱਗਿਆ ਵੀ ਸਥਿਤੀ ਠੀਕ ਨਹੀਂ, ਹੱਥ 'ਚ ਨਹੀਂ ਰਹੀ, ਤਾਂ ਉਹ ਉਹ ਜਿਹੜਾ ਸਰਕਾਰ ਦਾ ਆਪਦਾ ਕੋਈ ਨੁਮਾਇੰਦਾ ਨਹੀਂ ਹੁੰਦੇ, ਪੁਲਿਸ ਵੱਲੋਂ ਹੀ ਹੁੰਦੀ ਅੱਜ ਕੱਲ੍ਹ ਗੱਲਬਾਤ। ਏਡੀਜੀਪੀ ਜਸਕਰਨ ਸਿੰਘ ਜਿਹੜੇ ਦਾਅਵਾ ਕਰਦਾ ਕਿ ਮੈਂ ਤਾਂ ਪਹਿਲਾਂ ਪ੍ਰੋਫੈਸਰ ਸੀ, ਮੈਨੂੰ ਪੂਰੀ ਸਾਈਕੀ ਦਾ ਪਤਾ ਨੌਜਵਾਨਾਂ ਦੀ ਦਾ, ਉਹਨਾਂ ਨੇ ਗੱਲਬਾਤ ਕੀਤੀ ਤੇ ਗੱਲਬਾਤ ਕਰਕੇ ਰਿਟਨ ਦਿੱਤਾ। ਕੱਲ੍ਹ ਮੈਂ ਦੇਖ ਰਿਹਾ ਸੀ, ਲੱਖਾ ਸਿਧਾਣਾ ਦਿਖਾ ਰਿਹਾ ਸੀ ਹੱਥ 'ਚ, ਤੇ ਉਹ ਕਹਿੰਦੇ ਜੀ ਇਹ ਮੰਨ ਲਈਆਂ ਮੰਗਾਂ। ਛੇ ਦਿਨ ਪਹਿਲਾਂ ਤਾਂ ਇਹ ਕਹਿੰਦੇ ਰਹੇ ਵੀ ਤੂੰ ਜ਼ਮਾਨਤ ਕਰਾ ਲਿਓ, ਤੇ ਫਿਰ ਉਹ ਕਹਿੰਦੇ ਕੇਸ ਰੱਦ ਕਰੋ। ਹੁਣ ਕਹਿੰਦੇ ਛੇ ਦਿਨਾਂ 'ਚ ਅਸੀਂ ਰਿਹਾ ਕਰ ਦਾਂਗੇ। ਕਿਵੇਂ ਕਰਨਗੇ ਰਿਹਾ? ਕੇਸ ਰੱਦ ਕਰਨਗੇ। ਹੁਣ ਇੱਥੇ ਇੱਕ ਹੋਰ ਮਸਲਾ ਹੈ ਵੀ ਇਹ ਕੇਸ ਰੱਦ ਤਾਂ ਹੋਣਗੇ ਜੇ ਜਿਹਨੇ ਕੀਤੇ ਨੇ ਕੇਸ ਉਹ ਵਾਪਸ ਲਓ। ਚਲੋ ਇੱਕ ਨੇ ਤਾਂ ਮੈਨੂੰ ਤਾਂ ਲੱਗਦਾ ਜਿਹਨੇ ਕਰਾਏ ਨੇ ਕੀਤੇ ਨੇ, ਉਹ ਤਾਂ ਸਰਕਾਰਾਂ ਕਹਿ ਸਕਦੀਆਂ ਨੇ ਉਹਨਾਂ ਨੂੰ ਚਲੋ ਵਾਪਸ ਲੈ ਲਓ, ਕਿਉਂਕਿ ਲਾਅ ਐਂਡ ਆਰਡਰ ਦੀ ਸਥਿਤੀ ਬਣ ਗਈ ਤੇ ਕੇਸ ਵਾਪਸ ਹੋਣਗੇ। ਜਿਹੜੇ ਕੱਲ੍ਹ ਧੱਕਾ ਮੁੱਕੀ 'ਚ ਨੁਕਸਾਨ ਹੋਇਆ ਸੀ ਅੰਦੋਲਨਕਾਰੀਆਂ ਦਾ, ਉਹ ਕਹਿੰਦੇ ਪੁਲਿਸ ਵਾਲੇ ਅਸੀਂ ਦੇ ਦਾਂਗੇ। ਚਲੋ ਇਹ ਵੀ ਗੱਲ ਹੈ। ਫਿਰ ਉਹ ਕਹਿੰਦੇ ਜਿਹੜੇ ਕੱਲ੍ਹ ਬੰਦੇ ਫੜੇ ਸੀ ਉਹ ਵੀ ਛੱਡ ਦਾਂਗੇ, ਉਹ ਤਾਂ ਚਲੋ ਪੁਲਿਸ ਦੇ ਹੱਥ ਹੈ। ਲੇਕਿਨ ਹੁਣ ਸਵਾਲ ਤਿੰਨ ਨੇ। ਇੱਕ ਤਾਂ ਕਿ ਇਹ ਹੋਇਆ ਕਿਉਂ, ਮਤਲਬ ਕਿ ਸਰਕਾਰ ਜੇ ਇਸ ਇਸ਼ੂ ਨੂੰ ਹੈਂਡਲ ਕਰਦੀ ਇਸ ਤਰੀਕੇ ਨਾਲ ਕਿ ਅਸੀਂ ਏਜੰਟਾਂ ਤੇ ਅਸੀਂ ਸ਼ਿਕੰਜਾ ਕਸਾਂਗੇ, ਅਸੀਂ ਲੈ ਕੇ ਦੇਵਾਂਗੇ ਪੈਸਾ, ਲੋਕਾਂ ਨੂੰ ਕਹਿੰਦੀ, ਜਿਵੇਂ ਕੱਲ੍ਹ ਐਨ ਆਰ ਆਈ ਸੰਮੇਲਨ ਚ ਕਿਹਾ ਕਿ ਅਸੀਂ ਤੁਹਾਡਾ, ਲੋਕਾਂ ਨੂੰ ਕਹਿੰਦੀ ਵੀ ਜਿਹਦਾ ਪੈਸਾ ਫਸਿਆ ਹੋਇਆ ਸਾਨੂੰ ਦੱਸੋ ਤੁਸੀਂ, ਲੇਕਿਨ ਸਰਕਾਰ ਤਾਂ ਕਰਦੀ ਨਹੀਂ, ਫਿਰ ਲੋਕ ਆਪਦਾ ਵੀ ਨਾ ਤਰੀਕਾ ਵਰਤਣ। ਨੰਬਰ ਦੋ, ਲੋਕਾਂ ਨੇ ਕਿਸੇ ਨੂੰ ਨਹੀਂ ਉਡੀਕਿਆ, ਲੋਕ ਲਹਿਰ ਬਣਦੀ ਜਾਂਦੀ ਹੈ। ਆਪਾਂ ਹੌਲੀ ਹੌਲੀ ਦੇਖ ਰਹੇ ਹਾਂ, ਤਰੀਕਾ ਕੁਝ ਵੀ ਹੋਵੇ ਲੋਕ ਲਹਿਰਾਂ ਹੀ ਬਣਦੇ ਨੇ। ਪਰਮਿੰਦਰ ਝੋਟੇ ਵਾਲੇ ਕੇਸ 'ਚ ਵੀ ਇਹੀ ਹੋਇਆ ਸੀ, ਇੱਥੇ ਵੀ ਜਦੋਂ ਪੱਕਾ ਮੋਰਚੇ ਦੀ ਗੱਲ ਹੋ ਗਈ। ਤੇ ਫਿਰ ਦੂਜਾ ਕਿ ਜਿਹੜੇ ਇਰਰੈਲੇਵੈਂਟ ਹੋ ਰਹੀਆਂ ਨੇ ਸਿਆਸੀ ਪਾਰਟੀ, ਸਿਆਸੀ ਪਾਰਟੀਆਂ ਨੂੰ ਹੁਣ ਪੁੱਛਿਆ ਨਹੀਂ ਜਾ ਰਿਹਾ, ਸਿਆਸੀ ਪਾਰਟੀਆਂ ਦੇ ਉਡੀਕ ਹੀ ਨਹੀਂ ਕਰਦੇ ਲੋਕ, ਉਹ ਕਹਿੰਦੇ ਨੇ ਅਸੀਂ ਆਪ ਹੀ ਦੇਖ ਲਾਂਗੇ। ਕਿਸਾਨ ਤੇ ਨੌਜਵਾਨ ਇਕੱਠੇ ਹੋ ਗਏ, ਮਤਲਬ ਕੋਈ ਆਰਗੇਨਾਈਜ਼ ਨੌਜਵਾਨ ਨਹੀਂ ਹੈ, ਇਹ ਨਹੀਂ ਕਿ ਨੌਜਵਾਨ ਸਭਾ ਹੈ ਜੀ, ਇਹ ਹੈ, ਬਸ ਹੋ ਗਏ ਇਕੱਠੇ ਹੋ ਗਏ। ਹਾਲਾਂਕਿ ਉਹ ਕਿਸੇ ਨੇ ਉਹ ਬਣਾਈ ਹੈ ਸ਼ਾਇਦ ਲੱਖੇ ਸਿਧਾਣੇ ਪੰਜਾਬੀ ਨੂੰ ਲੈ ਕੇ ਆਪਣੀ ਇੱਕ ਆਰਗੇਨਾਈਜੇਸ਼ਨ, ਪਰ ਗਲਤ ਹੈ ਕਿ ਲੋਕਾਂ ਦੇ ਮਨਾਂ ਦੀ ਮਨੋਵਿਗਿਆਨ ਪੜ੍ਹਨ ਦੀ ਸਮਾਜ ਦੇ ਵਿੱਚ ਲੋੜ ਹੁੰਦੀ ਹੈ ਕਿ ਲੋਕਾਂ ਦਾ ਵਿਸ਼ਵਾਸ ਉੱਠਦਾ ਜਾ ਰਿਹਾ ਹੈ ਕਿ ਪੋਲੀਟੀਕਲ ਬੰਦੇ ਤਾਂ ਆਪ ਬਾਰਗੇਨਿੰਗ ਕਰਦੇ ਨੇ, ਅਸੀਂ ਨਹੀਂ। ਹੁਣ ਜਿਹੜੇ ਵੱਡੇ ਵੱਡੇ ਨਾਂ ਹਰ ਰੋਜ਼ ਆਪਾਂ ਅਖਬਾਰਾਂ 'ਚ ਪੜ੍ਹਦੇ, ਕਿੱਥੇ ਨੇ ਜੀ ਉਹ? ਕੀ ਉਹਨਾਂ ਨੇ ਇਹ ਗੱਲ ਕੀਤੀ? ਕਿੱਥੇ ਹੈ ਨਵਜੋਤ ਸਿੰਘ ਸਿੱਧੂ? ਸੁਖਪਾਲ ਸਿੰਘ ਖਹਿਰਾ ਵੀ ਇੱਕ ਵਾਰੀ ਆਇਆ ਇੱਥੇ, ਚਲੋ ਫਿਰ ਉਹ ਆਇਆ ਤਾਂ ਸੀ। ਮੈਂ ਜੇ ਦੇਖਾਂ ਉਹਨਾਂ ਚੋਂ ਜੇ ਕੋਈ ਸਿੱਧੇ ਤੌਰ ਤੇ ਇਹਨਾਂ ਦੇ ਨਾਲ ਤਾਂ ਸਿਮਰਨਜੀਤ ਸਿੰਘ ਮਾਨ ਹੈ, ਬਾਕੀ ਨਹੀਂ ਆਏ। ਮਤਲਬ ਕਿੱਥੇ ਪੋਲੀਟੀਕਲ ਪਾਰਟੀਆਂ? ਉਹ ਮਜੀਠੀਆ ਹਰ ਥਾਂ ਤੇ ਆਉਂਦਾ, ਇੱਥੇ ਕਿਉਂ ਨਹੀਂ? ਮਤਲਬ ਇਹਦਾ ਮਤਲਬ ਹੈ ਕਿ ਹੁਣ ਇੱਕ ਪੈਰਲਲ ਜਿਹਾ ਕੰਮ ਚੱਲਦਾ ਹੈ। ਜੇ ਲੋਕਾਂ ਨੂੰ ਲੱਗੂ ਕਿ ਉਹਨਾਂ ਨਾਲ ਬੇਇਨਸਾਫੀ ਹੋਈ ਹੈ, ਸੋਸ਼ਲ ਮੀਡੀਆ ਹੈਗਾ, ਲੋਕ ਇਕੱਠੇ ਹੋਣਗੇ, ਸਰਕਾਰ ਨੇ ਇੱਕ ਨਵਾਂ ਰਾਹ ਖੋਲ੍ਹਤਾ। ਸਰਕਾਰ ਜਿਹੜੀ ਹੈ ਇਸ ਰਾਹ ਖੋਲ੍ਹ ਕੇ ਔਖੀ ਹੋਊਗੀ ਵੈਸੇ, ਇਹ ਵੀ ਦੱਸ ਸਿਆਸੀ ਪਾਰਟੀਆਂ ਸਾਰੇ, ਹੁਣ ਸਿਆਸਤ ਇੰਨੀ ਸੌਖੀ ਨਹੀਂ ਰਹੀ, ਹੁਣ ਤੁਸੀਂ ਪੁਰਾਣੀ ਗੱਲ ਨਹੀਂ ਕਰ ਸਕਦੇ, ਝੂਠ ਨਹੀਂ ਬੋਲ, ਜਿਹੜਾ ਝੂਠ ਬੋਲਦਾ ਨਾਲ ਦੀ ਨਾਲ ਤਾਂ ਛੁਡਾ ਦਿੰਦੇ ਆਪਾਂ। ਜਦੋਂ ਕੋਈ ਬੰਦਾ ਝੂਠ ਬੋਲਦਾ, ਤੂੰ ਉਦੋਂ ਆਹ ਕਿਹਾ ਸੀ ਬਈ, ਇਸੇ ਕਰਕੇ ਤਾਂ ਫਸ ਰਹੇ ਨੇ ਸਾਰੇ ਲੀਡਰ। ਪਹਿਲਾਂ ਵਾਲੀ ਗੱਲ ਨਹੀਂ ਨਾ, ਲੋਕ ਭੁੱਲ ਜਾਣਗੇ, ਹੁਣ ਤਾਂ ਭੁੱਲਣ ਦਿੰਦੇ ਹੀ ਨਹੀਂ। ਨਾਲ ਦੀ ਨਾਲ ਵੀਡੀਓ ਕੱਢ ਕੇ ਰੱਖਦੇ ਨੇ ਵੀ ਆਹ ਹੀ ਬੰਦਾ, ਤੁਸੀਂ ਆਹ ਕਿਹਾ ਸੀ, ਆਹ ਦੇਖ ਲਓ ਤੁਸੀਂ। ਤੋ ਇਸ ਮੌਕੇ ਇਹ ਸਾਰੀਆਂ ਗੱਲਾਂ ਹੋਈਆਂ, ਮੈਂ ਇਹਨੂੰ ਲੋਕਾਂ ਦੀ ਜਿੱਤ ਕਹਿਣਾ। ਤੇ ਨਾਲ ਇੱਕ ਹੋਰ ਵੀ ਗੱਲ ਹੈ, ਦੋ ਲੀਡਰ ਬਣਾਤੇ ਹੁਣ, ਪਹਿਲਾਂ ਸ਼ਾਇਦ ਇੰਨਾ ਨਹੀਂ, ਇਹ ਇਸ ਐਜੀਟੇਸ਼ਨ ਨੇ ਲੱਖਾ ਸਿਧਾਣਾ ਤੇ ਭਾਨਾ ਸਿੱਧੂ ਦੋ ਲੀਡਰ ਤਾਂ ਨੌਜਵਾਨਾਂ ਦੇ ਖੜੇ ਕਰਤੇ। ਬਾਕੀ ਦੇਖੋ ਆਉਣ ਵਾਲੇ ਟਾਈਮ 'ਚ ਕੀ ਹੁੰਦਾ। ਅੱਜ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।